ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਪੱਖੂਪੁਰਾ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ ਇਸ ਪਿੰਡ ਨੂੰ। ਚੋਹਲਾ ਸਾਹਿਬ ਤੋਂ ਥੋੜੀ ਦੂਰੀ ਆ। ਚੋਹਲਾ ਸਾਹਿਬ ਤੋਂ ਜਦੋਂ ਘੜਕੇ ਨੂੰ ਆਪਾਂ ਆਉਣੇ ਆ ਤਾਂ ਬਿਲਕੁਲ ਰਸਤੇ ਦੇ ਵਿੱਚ ਵੀਰ ਹੋਰਾਂ ਦੀਆਂ ਬਾਹਰ ਬਾਈਕਾਂ ਦੇ ਵਿੱਚ ਜਿਹੜੇ ਦੋਸਤੋ ਇਹ ਬੈਠੇ ਨੇ, ਤੇ ਖਾਸ ਤੁਸੀਂ ਜਿਹੜੀ ਵਿਜ਼ਿਟ ਪਿੰਡ ਪੱਖੂਪੁਰਾ ਕਰਨੀ ਤੇ ਪਿੰਡ ਘੜਕਾ ਬਿਲਕੁਲ ਅਗਲਾ ਪਿੰਡ ਘੜਕਾ ਹੈ। ਤੇ ਬਿਲਕੁਲ ਇੱਧਰ ਦੀ ਜਿਹੜਾ ਦੋਸਤੋ ਜੇਕਰ ਕੋਈ ਫਤਿਹਾਬਾਦ ਤੋਂ ਆ ਰਿਹਾ ਤੇ ਤੁਸੀਂ ਜਾਮਾ ਰਾਏ ਤੋਂ ਮੁੰਡਾ ਪਿੰਡ ਤੇ ਘੜਕਾ, ਘੜਕੇ ਤੋਂ ਤੁਸੀਂ ਚੋਹਲਾ ਸਾਹਿਬ ਨੂੰ ਜਦੋਂ ਵਿਜ਼ਿਟ ਕਰੋਗੇ ਤੇ ਇੱਧਰਲੇ ਪਾਸਿਓਂ ਵੀ ਆ ਸਕਦੇ ਜੇ। ਬਾਕੀ ਨੰਬਰ ਜਿਹੜੇ ਆਪਾਂ ਲਗਾਤਾਰ ਸਕਰੀਨ ਦੇ ਉੱਪਰ ਚੱਲਦੇ ਕਰਦੇ ਹਾਂ ਕਿ ਮਾਲਕ ਦੇ ਨੰਬਰਾਂ ਤੇ ਤੁਸੀਂ ਗੱਲਬਾਤ ਕਰ ਸਕਦੇ ਜੀ। ਅੱਜ 2 ਸਤੰਬਰ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ, ਸਮਾਂ ਤੁਸੀਂ ਨੋਟ ਕਰ ਲਓ, ਕੋਈ ਮਾਰਨਿੰਗ ਦੇ 9:30 ਵਜੇ ਦਾ ਸਮਾਂ ਹੈ। ਅੱਜ ਇਸ ਵੀਡੀਓ ਦੇ ਵਿੱਚ ਤਿੰਨ ਵਹਿੜਾਂ ਦਿਖਾ ਦਾਂਗੇ, ਦੋ ਗੱਭਣਾਂ ਜੀ, ਇੱਕ ਬਿਲਕੁਲ ਤਾਜ਼ੀ ਸੂਈ ਸਵਾਈ ਆ, ਦੋ ਕੱਟੀਆਂ ਝੋਟੀਆਂ ਨੇ ਤੇ ਦੋ ਬੱਕਰੇ ਲਾਸਟ ਦੇ ਵਿੱਚ ਤੁਹਾਨੂੰ ਦਿਖਾ ਦਾਂਗੇ। ਸੋ ਪੂਰੀ ਇਨਫੋਰਮੇਸ਼ਨ ਆਪਾਂ ਓਨਰ ਤੋਂ ਲੈਂਦੇ ਆ, ਕਰਦੇ ਆ ਡਿਟੇਲ ਸਾਂਝੀ ਤੁਹਾਡੇ ਨਾਲ। ਆ ਜਾਓ ਜੀ। ਸਭ ਤੋਂ ਪਹਿਲਾਂ ਭਾਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਐ ਚੜ੍ਹਦੇ ਕਲਾ ਜੀ।
ਅੱਛਾ ਵੀਰ ਜੀ, ਇੱਕ ਆਪਣਾ ਨਾਮ ਦੱਸ ਦਈਏ।
ਮੇਰਾ ਨਾਮ ਵੀਰ ਜੀ ਚਰਨਜੀਤ ਸਿੰਘ ਆ।
ਹਾਂਜੀ।
ਮੈਂ ਤੇ ਇਹਨਾਂ ਡੰਗਰਾਂ ਦੀ ਜਾਣਕਾਰੀ ਦੇਣੀ, ਮੇਰੇ ਤਾਏ ਦੇ ਪੋਤਰੇ ਨੇ ਵੀ ਮਤਲਬ ਡੰਗਰ ਲਿਆਂਦੇ ਆ ਤੇ ਨਵਾਂ ਹੀ ਕੰਮ ਸ਼ੁਰੂ ਕੀਤਾ, ਜਾਇਜ਼ ਹੀ ਭਾਅ ਹੋਣਗੇ।
ਆਹ। ਠੀਕ ਹੈ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ। ਚਲੋ ਕੋਈ ਗੱਲ ਨਹੀਂ, ਜ਼ਰੂਰ ਜੀ।
ਉਹ ਥੋੜਾ ਸੰਗਦਾ ਹੈ ਗਾੜੀ ਆਉਣ ਤੇ ਕੈਮਰੇ ਦੇ ਤਾਂ ਕਰਕੇ।
ਠੀਕ ਹੈ, ਠੀਕ ਹੈ, ਕੋਈ ਗੱਲ ਨਹੀਂ।
ਹਾਂਜੀ।
ਅੱਛਾ ਆਜੋ ਵੀਰ ਜੀ, ਇਧਰੋਂ ਸਟਾਰਟ ਕਰ ਲਈਏ। ਪਹਿਲੇ ਨੰਬਰ ਤੋਂ ਆਪਾਂ ਵਹਿੜ ਦਿਖਾ ਦਾਂਗੇ। ਇਹ ਕੀ ਇਨਫੋਰਮੇਸ਼ਨ ਇਸ ਵਹਿੜ ਦੀ? ਗੱਭਣ?
ਵੀਰ ਜੀ ਇਹ ਪਹਿਲਾ ਸੂਆ ਗੱਭਣ ਤੇ 5-7 ਦਿਨ ਹਫ਼ਤਾ ਲੈਂਦੀ ਆ ਤੇ 6 ਦੰਦ ਆ।
ਛਿੱਗੀ ਆ ਮੂੰਹੋਂ।
ਹਾਂਜੀ ਹਾਂਜੀ।
ਠੀਕ ਆ, ਮੂੰਹੋਂ ਛੇ ਦੰਦ ਆ ਤੇ ਸੂਆ ਪਹਿਲਾਂ ਨਹੀਂ ਸੂਈ ਹੈਗੀ?
ਪਹਿਲਾ ਸੂਆ। ਪਹਿਲਣ ਪਹਿਲਣ ਜੀ, ਪਹਿਲਣ।
ਠੀਕ ਆ ਜੀ।
ਹਾਂਜੀ, ਸਤਿ ਸ੍ਰੀ ਅਕਾਲ ਜੀ।
ਲਓ ਜੀ, ਸੂਆ ਦੋਸਤੋ ਪਹਿਲਾ ਹੈ, ਠੀਕ ਆ, ਤੇ ਮੂੰਹੋਂ ਛੇ ਦੰਦ ਆ ਵੀ ਕੋਈ ਕੱਲੀ ਕਹਿਣ ਵਾਲੀ ਗੱਲ ਨਹੀਂ ਵੀ ਮੂੰਹੋਂ ਛੇ ਦੰਦ ਆ, ਠੀਕ ਹੈ ਜੀ।
ਕੋਈ ਨਾ ਹੱਥ ਕਰਕੇ ਲਾਗੋ ਫੜ ਕੇ
ਕੰਨੀ ਵਾਲੇ ਦੰਦ ਹਜੇ ਬਰਾਬਰ ਨਹੀਂ ਕੀਤੇ ਹੈਗੇ ਤੇ ਬਾਕੀ ਹਾਈਟ ਕੱਦ ਉੱਚੀ ਆ ਪੂਰੀ, ਠੀਕ ਆ।
ਥੱਲੇ ਆ
ਆਹ ਤੁਸੀਂ ਵੇਖ ਕੇ ਚੈੱਕ ਕਰੋ। ਦਿਨ ਲੈਂਦੀ ਹੈ ਜਾਂ ਕਿੰਨੇ ਕੁ ਲੈ ਜੂ?
ਦੇਣਾ ਹਫ਼ਤਾ ਹੀ ਲੈ ਜੂ ਵੀਰ ਜੀ।
ਹਫਤਾ ਲੈ ਜੂ।
ਹਾਂਜੀ।
ਆਹ
ਬਹੁਤ ਸੋਹਣੀ ਬਣਦੀ ਥੱਲੇ।
ਠੀਕ ਆ ਜੀ, ਹਫਤਾ ਪੂਰਾ ਦੋਸਤੋ ਸਮਾਂ ਲੈ ਜੂਗੀ, ਠੀਕ ਆ।
ਹਾਂ ਹਾਂ।
ਬਣੋ ਬੁਣੋ ਪੂਰਾ ਹਜੇ, ਬਾਕੀ ਤੁਸੀਂ ਲੇਵਾ ਹਵਾਨਾ ਵੇਖ ਹੀ ਸਕਦੇ ਜੇ, ਠੀਕ ਆ ਜੀ।
ਕੋਈ ਕੋਈ ਲੈ ਕਰਾਂ।
ਤੇ ਹਾਈਟ ਕੱਦ ਦੀ ਵੀ ਪੂਰੀ ਵੱਡੀ ਆ ਤੇ ਥਣ ਲੇਵਾ ਵੀ ਬਿਲਕੁਲ ਤੁਸੀਂ ਵੇਖੋਗੇ ਮੁੱਠੀ ਵਾਲਾ ਥਣ ਆ, ਨਖੇੜ ਨਖੂੜ ਪੂਰਾ ਆਪਸੀ।
ਬਹੁਤ।
ਆਹ ਦੇਖੋ,
ਬਾਕੀ ਠੰਡੀ ਧੀਰੀ ਆ, ਬੰਦ ਪ੍ਰਤਾਪ ਜੀ।
ਠੀਕ ਆ ਜੀ, ਇੱਕ ਹਫਤਾ ਪੂਰਾ ਕੱਢ ਜੂਗੀ ਅਜੇ, ਠੀਕ ਆ। ਬਾਕੀ ਥਣ ਭਾਂਡਾ ਚੰਗਾ, ਠੰਡੀ ਠੁੰਡੀ ਪੂਰੀ ਆ ਵੇਖੋ,
ਕੋਈ ਸ਼ੂਗਰ ਛੱਟ ਵਾਲਾ ਕੰਮ ਨਹੀਂ ਆ, ਪੂਰੀ ਠੰਡੀ ਹੈ, ਕੋਈ ਚੱਕਰ ਨਹੀਂ, ਜਿੱਦਾਂ ਮਰਜ਼ੀ ਵੇਖ ਕੇ ਥੱਲੇ।
ਠੀਕ ਹੈ ਜੀ, ਸੀਲ ਸਾਊ ਪੂਰੀ ਹੈ, ਠੀਕ ਹੈ।
ਹਾਂਜੀ।
ਆਹ ਦੇਖ, ਢਿੱਲ ਢੁੱਲ ਕਾਫੀ ਹੈ ਜੀ, ਹੈ।
ਇਹ ਬਹੁਤ ਜ਼ਿਆਦਾ।
ਅਜੇ ਕਾਫੀ ਹੈ ਜੀ, ਬਣ ਜਾਣੀ। ਹਾਂਜੀ।
ਤੇ ਕੀ ਮੁੱਲ ਇਹਦਾ ਕਰਦੇ ਕੀ ਆ ਜੀ?
ਮੁੱਲ ਤੇ ਵੀਰ ਜੀ 50,000।
ਹਾਂਜੀ।
ਤੇ ਲਾਸਟ 45,000 ਦੀ ਦੇ ਦਾਂਗੇ।
45।
ਹਾਂਜੀ, ਚਲੋ ਘਰ ਆਏ ਤੇ ਬਾਕੀ ਹੋਰ ਵੀ ਆਪਾਂ ਮਾਣ ਤਾਣ ਕਰਾਂਗੇ, ਭੈਣ ਭਰਾ ਆਊਗਾ ਤੇ।
ਜੀ।
ਨਵਾਂ ਕੰਮ ਮੁੰਡਿਆਂ ਦਾ ਕੋਈ ਜ਼ਿਆਦਾ ਨਹੀਂ ਆ ਵੀ ਬਹੁਤਾ ਜ਼ਿਆਦਾ ਨਹੀਂ ਰੱਖਿਆ, ਥੋੜਾ ਜਿਹਾ ਮਾਰਜਨ ਰੱਖ ਕੇ ਪਸ਼ੂ ਆਪਾਂ।
ਬਿਲਕੁਲ। ਠੀਕ ਆ।
ਹਾਂਜੀ।
ਨਵਾਂ ਕੰਮ ਆ ਵੀਰੋ ਵੀਰ ਦਾ, ਠੀਕ ਹੈ ਜੀ। ਬਾਕੀ ਜਿੰਨੇ ਵੀਰ ਸਾਰੇ ਸਪੋਰਟ ਜ਼ਰੂਰ ਕਰਿਓ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਜਿਸ ਵੀਰ ਨੇ ਕਿਸੇ ਨੇ ਪਸ਼ੂ ਲੱਭ ਰਿਹਾ ਕੋਈ ਵਹਿੜਾਂ ਦੇ ਵਿੱਚ ਤਾਂ ਤੁਸੀਂ ਉਹ ਖਰੀਦ ਸਕਦੇ ਜੇ। ਤਿੰਨ ਵਹਿੜਾਂ ਦਿਖਾ ਦਾਂਗੇ। ਪਹਿਲੀ ਵਹਿੜ ਆ 45,000 ਦੇ ਵਿੱਚ ਲੈ ਦੀ ਹੋ ਜੂਗੀ, ਠੀਕ ਆ ਜੀ। 50,000 ਡਿਮਾਂਡ। ਬਾਕੀ ਥਣ ਤੁਹਾਨੂੰ ਇੱਕ ਵਾਰੀ ਤੁਹਾਨੂੰ ਥੋੜਾ ਜਿਹਾ ਹੋਰ ਕੋਲੋਂ ਦਿਖਾ ਦਿੰਨੇ ਆ। ਵੇਖੋ, ਕੋਈ ਗੱਲ ਆਹ ਵੇਖੋ ਜੀ।
ਬਹੁਤ ਸੋਹਣਾ ਥਣ ਥੂਣ ਪੂਰਾ ਮੁੱਠੀ ਵਾਲਾ ਥਣ, ਕੋਈ ਚੱਕਰ ਨਹੀਂ। ਬਹੁਤ ਵਧੀਆ ਥਣ ਹੱਥ ਚ ਆਉਂਦਾ।
ਠੀਕ ਹੈ ਜੀ। ਇਸ ਤੋਂ ਬਾਅਦ ਅਗਲੀ ਵਹਿੜ ਆਪਣੇ ਕੋਲ ਆ ਗਈ ਹੈ ਜੀ। ਇਹ ਵੀ ਗੱਭਣ?
ਹਾਂਜੀ, ਇਹ ਵੀ ਗੱਭਣ।
ਇਹ ਗੱਭਣ, ਇਹ ਕਿੰਨਵਾਂ ਸੂਆ ਸੂਗੀ ਫਿਰ?
ਇਹ ਵੀਰ ਜੀ ਤੀਸਰਾ ਸੂਆ ਸੂਣੀ ਯਾਰ ਕੀ।
ਤੀਜੇ ਸੂਬੇ ਆ।
ਹਾਂਜੀ, ਬਹੁਤ ਠੰਡੀ ਧੀਰੀ ਬਹੁਤ ਸੋਹਣੀ ਹੈ, ਜੇ ਹਫਤਾ ਫੰਡ ਲੈ ਜੂਗਾ, ਉੱਤੇ ਵੱਧ ਹੀ ਲੈ ਜੂ 2 ਦਿਨ।
ਤੀਜਾ ਸੂਆ।
ਤੇ
ਲਓ ਵੀ ਦੋਸਤੋ, ਤੀਜਾ ਸੂਆ ਸੂਣੀ ਅਗਲੀ ਵਹਿੜ ਦੂਜੇ ਨੰਬਰ ਤੇ ਦਿਖਾ ਰਹੇ ਆ। ਥਣ ਥੁਣ ਪੂਰਾ ਇਹਦਾ ਵੀ ਤੁਸੀਂ ਵੇਖੋ, ਨੋਕ ਵਾਲਾ ਸਪੇਸ ਚੰਗੀ ਖਾਸ ਆ ਵੇਖੋ।
ਬਹੁਤ ਸੋਹਣਾ ਹੈ, ਢਿੱਲ ਢੁੱਲ ਜਿਹੜੀ ਬਣ ਜੇ।
ਠੀਕ ਹੈ, ਢਿੱਲਾਂ ਢੁੱਲਾਂ ਬਾਕੀ ਦੱਸ ਹੀ ਰਹੀਆਂ ਨੇ ਵੀ ਦਿਨ ਹਜੇ ਹਫਤਾ ਵੀ ਕੱਢ ਸਕਦੀ। ਤੇ ਇਹਨੂੰ ਮਾੜਾ ਇੱਕ ਸਾਈਡ ਤੇ ਕਰ ਦਿਓ ਜੀ, ਪਹਿਲੇ ਨੰਬਰ ਦੀ ਵਹਿੜ ਨਾਲੇ ਖੋਲ ਦਿਓ, ਮੂੰਹ ਮੱਥਾ ਚੰਗੀ ਤਰ੍ਹਾਂ ਦਿਖਾਈਏ।
ਖੋਲ
ਆਹ ਵੇਖੋ, ਸੂਆ ਤੀਜਾ ਸੂਣਾ, ਠੀਕ ਹੈ। ਡੱਬੀ ਵਹਿੜ ਆ ਦੋਸਤੋ, ਠੀਕ ਹੈ, ਵਾਈਟ ਤੇ ਬਲੈਕ ਡੱਬ।
ਲਾਗੋਂ ਫੜ ਕੇ ਰੱਖੋ।
ਠੀਕ ਹੈ ਜੀ। ਹਾਈਟ ਕੱਦ ਦੀ ਗੱਲ ਕਰ ਲਈਏ ਤੇ ਵੱਡੀ ਆ, ਠੀਕ ਹੈ ਜੀ। ਵੱਡੀਆਂ ਵਹਿੜਾਂ ਦੇ ਵਿੱਚ ਤੁਸੀਂ ਗਿਣਤੀ ਕਰੋਗੇ ਇਹਦੀ ਵੱਡੀ ਹਾਈਟ ਆ। ਸੋ ਥਣ ਲੇਵਾ ਚੰਗਾ ਦੋਸਤੋ, ਖੁੱਲਾ ਲੇਵਾ ਬਣਾਊਗੀ ਹਜੇ, ਜਿਵੇਂ ਕਿ ਦਿਨ ਨਾਰਮਲੀ ਹਜੇ ਪਏ ਆ ਸੂਣ ਦੇ ਵਿੱਚ।
ਹਾਂਜੀ, ਹਫਤਾ ਆਰਾਮ ਨਾਲ ਲੈ ਜੂਗੀ।
ਵੀ ਹਫਤਾ ਪੂਰਾ ਲੈ ਜਾਊਗੀ।
ਹਾਂਜੀ,
ਹਾਂ,
ਇਹ ਗੁਲਾਬੀ ਨੂੰ।
ਲਓ ਜੀ। ਅੱਛਾ ਵੀਰ ਜੀ, ਕੀ ਇਹਦੀ ਕੀ ਡਿਮਾਂਡ ਕੀਤੀ ਫਿਰ?
ਮੁੱਲ ਵੀਰ ਜੀ ਇਹਦਾ ਵੀ 50 ਮੰਗਦੇ ਆ ਤੇ 45 ਦੀ ਦੇ ਦਾਂਗੇ ਜੀ।
ਹਾਂ, ਇਹ ਵੀ ਲੈ ਦੇ 45।
ਹਾਂਜੀ, ਬਾਕੀ ਵੇਖੋ ਇਹ ਆਈਆਂ ਵਾ, ਆਪਾਂ ਇਹ ਦੁੱਧ ਦੀ ਇਹ ਨਹੀਂ ਵੀ 20 ਦਊ 22 ਦਊ, ਲੇਵੇ ਤੋਂ ਆਪ ਹੀ ਸਾਰਿਆਂ ਹਿਸਾਬ ਲੈਣਾ ਵੀ ਦੁੱਧ ਚੰਗੀਆਂ ਕੱਢਣ ਵਾਲੀਆਂ।
ਠੀਕ ਹੈ, ਸਹੀ ਹੈ।
ਹਾਂਜੀ।
ਸੋ ਦੋਸਤੋ, ਦੁੱਧ ਕੋਈ ਗਰੰਟੀ ਨਹੀਂ ਦਿੱਤੀ ਜਾਂਦੀ ਕਿ ਫਿਲਹਾਲ ਤੁਸੀਂ ਆ ਵੇਖ ਲਓ ਥਣ ਲੇਵਾ।
ਗੱਬਣ ਪਹੂ ਆ, ਹਾਂ, ਭਾਂਡਾ ਸਾਹਮਣੇ ਆ, ਥਣ ਚੱਡੇ ਦੀ ਗਰੰਟੀ, ਥਣਾਂ ਦੀ ਗਰੰਟੀ, ਪੂਰ ਛਿੱਟਾ ਚਵਾ ਚੂੜੀ ਚੀਪਾ ਚੂਪਾ ਪਾਸ ਪੂਰਾ ਵਧੀਆ।
ਠੀਕ ਹੈ। ਵਰਨ ਵਰਨ ਵਿੱਚ ਚਾਰੇ ਥਣ ਵਰਦੇ ਆ, ਚਾਹੇ ਬਿਲਕੁਲ ਚੇਪਾ ਪੂਰਾ।
ਹਾਂਜੀ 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 ਹਾਂਜੀ।
ਠੀਕ ਆ। ਤੇ ਇਹ ਕਿੰਨੇ ਦੀ ਦੱਸਿਆ? ਹਾਂ, ਲਾਸਟ
ਲਾਸਟ 45,000 ਦੀ ਵੀਰ ਜੀ।
45 ਦੀ ਇਹ ਵੀ ਜੀ।
ਹਾਂਜੀ, ਆਇਆ ਗਿਆ ਤਾਂ ਕੋਈ ਨਹੀਂ ਮਾਨਤਾਨ ਹੋਊਗਾ। ਹਾਂਜੀ
45,000 ਦੀ ਇਹ ਵੀ ਜਿਹੜੀ ਆ ਦੋਸਤੋ ਲਾਸਟ ਹੋ ਜਾਊਗੀ, ਠੀਕ ਹੈ ਜੀ। ਲੈ ਤੇ ਥੋੜਾ ਜਿਹਾ ਇਹਨੂੰ ਇੱਕ ਦਿਆ ਜਿਹਨੂੰ ਇਹਨੂੰ ਮਾੜਾ ਜਿਹਾ ਇਹਨੂੰ ਧੱਕਾ ਮਾਰ ਦੋ, ਵਿਖਾ ਦਈਏ ਇੱਕ ਵਾਰੀ ਚੰਗੀ ਤਰ੍ਹਾਂ। ਆਹ ਬੈਕ ਸਾਈਡ ਤੋਂ
ਵੇਖੋ।
ਠੰਡੀ ਬਹੁਤ ਜ਼ਿਆਦੀ।
ਬਾਹਰ ਤਾਂ ਤੱਕ ਬਣ ਜਾਣੀ ਜੇ ਢਿੱਲਾ ਢੁੱਲਾ ਬਾਕੀ।
ਵੇਖੋ ਥਣ ਥੁਣ ਵੇਖੋ ਪੂਰਾ ਮੁੱਠੀ।
ਸੀਲ ਸੂਲ ਵਾਲੀ ਜਿੱਧਰ ਦੀ ਮਰਜ਼ੀ।
ਆ ਵੇਖੋ।
ਬਹੁਤ ਸੋਹਣੀ ਹੈ। ਨਹੀਂ ਨਹੀਂ, ਕੋਈ ਚੱਕਰ ਹੀ ਨਹੀਂ ਆ ਜਿਹੜਾ ਭੈਣ ਭਰਾ।
ਆ ਲਓ। ਠੀਕ ਆ। ਬਾਕੀ ਤਿੱਪਣ ਇੱਕ ਨੰਬਰ ਆ ਤਿੱਪਣ, ਜਿਸ ਵੀਰ ਨੇ ਖਰੀਦਣੀ ਆ ਗੱਭਣ ਪਸ਼ੂ, ਉਹਦਾ ਤਿੱਪ ਕੇ ਤਸੱਲੀ ਕਰ ਲਿਓ, ਠੀਕ ਆ, ਭਰਾ ਕੇ ਵੇਖ ਲਿਓ ਜਿੰਨਾ ਵੀ ਜੀ ਕੀਤਾ।
ਹੱਥ ਮਾਰਨਾ ਪਿਆ।
ਇਸ ਤੋਂ ਬਾਅਦ ਅਗਲੀ ਇੱਕ ਵੈੜ ਤੁਹਾਨੂੰ ਦਿਖਾਉਣੇ ਆ ਦੋਸਤੋ, ਇਹ ਬਿਲਕੁਲ ਤਾਜੀ ਸੂਈ ਸਵਾਈ ਆ। ਇਹ ਵੀ ਕਿੰਨਵੇਂ ਸੂਏ ਸੂਈ ਹੈ ਜੀ?
ਇਹ ਵੀਰ ਜੀ ਸੂਆ ਦੂਜਾ ਤੇ ਦੰਦੀ ਛੇ ਆ।
ਹਾਂ। ਆ ਦੰਦੀ ਛੇ।
ਹਾਂਜੀ, ਸੂਆ ਦੂਜਾ, ਵੇਖਣ ਨੂੰ ਪਹਿਲਾਂ ਨਹੀਂ ਲੱਗਦੀ ਆ, ਪਰ ਦੂਜਾ ਸੂਆ ਇਹਨਾਂ ਲਈ।
ਲਓ ਜੀ, ਇਹ ਦੂਜੇ ਸੂਏ ਦੋਸਤੋ ਸੂਈ ਆ।
ਹਾਂਜੀ, ਤੇ ਚੌਥੇ ਪੰਜਵੇਂ ਦਿਨ ਦੀ ਸੂਈ ਅੱਜ, ਪਿੱਛੇ ਵਰਸੀ ਆ ਜਰਸੀ ਦੀ।
ਅੱਛਾ, ਮਗਰ ਵੱਛੀ ਆ।
ਹਾਂਜੀ।
ਚੌਥਾ ਅੱਜ ਦਿਨ ਜਿਹੜਾ ਚੌਥਾ ਹੈ, ਤੇ ਬੌਲਾ ਹੁਣ ਕਿੰਨਾ ਕੁ ਮਤਲਬ ਹਾਜ਼ਰ ਆ?
ਹੁਣ ਇਸ ਵਕਤ ਵੀਰ ਜਿਹੜਾ ਚਵਾਵਾਂ ਉਹ 13 ਲੀਟਰ ਆ।
13 ਲੀਟਰ।
ਹਾਂਜੀ, ਇਹ ਨਹੀਂ ਵੀ 16 17 ਰੱਖ ਕੇ ਮੁੜ ਕੇ ਘਟੂਗਾ।
ਹਾਂ,
13 ਕਿਲੋ ਪੱਕਾ ਜਿਹੜਾ ਦੁੱਧ ਹੁਣ ਇਸ ਵਕਤ ਚੌਥੇ ਦਿਨ ਹੈਗਾ ਏ, ਤੇ 20 ਕੁ ਕਿਲੋ ਦੇ ਲਾਗੇ ਆਰਾਮ ਨਾਲ ਚੱਲ ਜਾਣਾ ਜੀ।
ਠੀਕ ਆ, ਠੀਕ ਆ ਜੀ।
ਹਾਂਜੀ।
20 ਕਿਲੋ ਦੋਸਤੋ ਵੀਰਾਂ ਦਾ ਵੀ ਦੁੱਧ ਚਵਾ ਦੂਗੀ ਜੇਕਰ ਅੱਜ ਹੀ 13 14 ਹੈ।
ਬਾਕੀ ਕੱਦ ਕਾਠ ਬਰੀਡ ਨਸਲ ਬਹੁਤ ਆ ਵਧੀਆ।
ਠੀਕ ਆ, ਨਸਲ ਜਾਤ ਵਾਲੀ ਪੂਰੀ ਹੈਗੀ ਆ। ਬਾਕੀ ਤੁਹਾਨੂੰ ਖੋਲ ਕੇ ਤੋੜ ਕੇ ਦਿਖਾਉਣੇ ਆ, ਠੀਕ ਆ ਜੀ।
ਲੈ ਫੜ ਲਾਗੋ ਫੜ ਲਾਗੋ।
ਤੇ ਬਣੀ ਥਣੀ ਤੁਸੀਂ ਆ ਵੇਖ ਹੀ ਸਕਦੇ ਜੇ, ਠੀਕ ਆ ਜੀ। ਸੋ ਟਾਈਮਿੰਗ ਜਿਹੜੀ ਆ ਥੋੜੀ ਜਿਹੀ ਲੇਟ ਹੋ ਗਈ ਹੈ। ਚਵਾਈ ਕੀਤੀ ਸੀ ਸੁਬਾਹ ਦੀ।
ਹਾਂਜੀ ਹਾਂਜੀ
ਆ ਲਓ, ਠੀਕ ਆ, ਮੂੰਹ ਦਿਖਾਇਓ ਆ। ਠੀਕ ਹੈ ਜੀ। ਬਾਕੀ ਬਰੀਡ ਦੇ ਵਿੱਚ ਪੂਰੀ ਹੈ, ਠੀਕ ਆ। ਬੱਚੀ ਚੰਗੀ ਆ, ਸੂਆ ਦੂਜਾ, ਥਣ ਥੁਣ ਜਿਹੜਾ ਦੋਸਤੋ ਚੰਗਾ ਸੋਹਣਾ ਲੱਗਾ, ਮੁੱਠੀ ਥਣ ਤੇ ਬਿਲਕੁਲ ਪਤਲੇ ਥਣ ਆ, ਤੇ ਲੰਬਾਈ ਦੇ ਵਿੱਚ ਜਿਹੜਾ ਬਿਲਕੁਲ ਤੁਸੀਂ ਦੇਖ ਰਹੇ ਹੋ ਚੰਗੀ ਸ਼ੇਪ ਹੈਗੀ ਹੈ ਥਣਾਂ ਦੀ।
ਹਾਂਜੀ। ਤੇ ਵੀ ਅੱਜ ਵੀਡੀਓ ਬਣਾਉਂਦਾ ਕਰਕੇ ਥੋੜ੍ਹੀਆਂ ਤੜਕੇ ਚੋਲੀਆਂ ਸੀ, 4:30 ਵਜੇ ਚੋਈ ਸੀ, ਮਤਲਬ ਪਤਾ ਸੀ ਵੀਡੀਓ ਵੀ ਤੁਸੀਂ 8 ਵਜੇ ਦਾ ਟਾਈਮ ਦਿੱਤਾ ਸੀ ਨਾ, ਤੇ ਫਿਰ ਇਹ ਆ ਵੀ ਡੰਗਰ ਥੱਲੇ ਪਤਾ ਲੱਗ ਜਾਂਦਾ।
ਸੋ ਹਵਾਨੇ ਦੀ ਕੁਆਲਿਟੀ ਚੰਗੀ ਹੈ। ਹਾਂਜੀ, ਪਤਾ ਲੱਗ ਜਾਂਦਾ।
ਹਾਂ।
ਠੀਕ ਆ। ਤੇ ਅੱਛਾ, ਇਹਦਾ ਵੀਰ ਫਿਰ ਕੀ ਲੈਣ ਦੇਣ ਹੋਊਗਾ ਜਿਹੜੀ ਸੂਈ ਆਪਣੇ ਕੋਲੇ?
ਇਹਦਾ ਵੀਰ ਜੀ ਡਿਮਾਂਡ ਤੇ 60,000 ਦੀ ਆ, 55,000 ਦੀ ਵੱਛੀ ਦੇ ਦਾਂਗੇ।
ਹਾਂਜੀ, ਇਹ 55 ਦੀ ਹੈ।
ਹਾਂਜੀ, ਵੱਛੀ ਬਹੁਤ ਚੰਗੀ ਆ।
ਠੀਕ ਆ, ਠੀਕ ਆ।
ਹਾਂਜੀ, ਨਵੀਂ ਵੱਛੀ।
55,000 ਦੀ ਲੈ ਦੇ ਆ ਦੋਸਤੋ, ਮਗਰ ਵੀ ਵੱਛੀ ਇਹਦੇ, ਠੀਕ ਆ।
ਹਾਂਜੀ ਹਾਂਜੀ।
ਜਰਸੀ ਦੀ ਵੀਰਾਂ ਦਾ ਮਗਰ ਵੀ ਵੱਛੀ ਆ, ਤੇ ਚੌਥੇ ਦਿਨ ਦੇ ਵਿੱਚ ਆ, ਠੀਕ ਆ। ਸੂਈ ਨੂੰ ਅੱਜ ਚੌਥਾ ਦਿਨ ਹੋ ਗਿਆ। ਸੋ ਬਾਕੀ ਹਰ ਪਾਸਿਓਂ ਹਰ ਐਂਗਲ ਤੋਂ ਤੁਸੀਂ ਦੇਖ ਲਓ, ਬੈਕ ਸਾਈਡ ਤੋਂ ਵੀ ਤੁਹਾਨੂੰ ਆ ਤਸੱਲੀ ਨਾਲ ਦਿਖਾਤੀ ਹੈ ਵੈਸੇ, ਠੀਕ ਹੈ ਜੀ। ਥਣ ਤੁਹਾਨੂੰ ਵਧੀਆ ਚੰਗੀ ਸ਼ੇਪ ਦਾ ਥਣ, ਮੁੱਠੀ। ਤੇ ਚਵਾਈ ਚ ਵੀ ਕਿਵੇਂ ਆ?
ਚਵਾਈ ਇੱਕ ਨੰਬਰ ਜੀ, ਕੋਈ ਗਾਵਾਂ ਤੇ ਲਗਭਗ ਸਹੀ ਆ, ਬਹੁਤ ਚੰਗੀ।
ਠੀਕ ਹੈ। ਪੋਲੀ ਪਾਲੀ ਚੰਗੀ ਲੱਗਦੀ ਮੈਨੂੰ ਤਾਂ, ਤੁਮਕੇ ਮਾੜੇ ਮਾੜੇ ਡਿੱਗਦੇ ਆ, ਕੋਈ ਪੋਲੀ ਆ।
ਹਾਂ, ਪੋਲੀ ਪੋਲੀ ਬਿਲਕੁਲ ਐ ਆਉਂਦੀ, ਭੱਜੀ ਆਉਂਦੀ ਮਿੰਟੋ ਮਿੰਟ, ਭਾਵੇਂ ਨਿਆਣਾ ਨਿੱਕਾ ਜਿਹਾ 7-8 ਸਾਲਾਂ ਚ।
ਲਓ ਜੀ।
ਹਾਂਜੀ
ਸੋ ਦੋਸਤੋ ਇਹ ਵਹਿੜਾਂ ਤਿੰਨ ਵਿਕਾਊ ਨੇ, ਠੀਕ ਹੈ ਜੀ। ਦੋ ਗੱਭਣ ਦਿਖਾਤੀਆਂ ਤੁਹਾਨੂੰ, ਇੱਕ ਤੀਜੇ ਸੂਏ ਲਈ ਦਿਖਾਤੀ ਹੈ ਤੇ ਇੱਕ ਪਹਿਲਣ ਵੱਛੀ ਪਹਿਲੇ ਨੰਬਰ ਤੇ ਜਿਹੜੀ ਆ, ਉਹ ਵੀ ਦੰਦਾਂ ਵਿੱਚ ਸੀ ਤੇ ਇਹ ਵੀ ਦੰਦਾਂ ਦੇ ਵਿੱਚੋਂ ਛਿੱਗੀ ਆ, ਠੀਕ ਆ। ਤੇ ਇਸ ਤੋਂ ਬਾਅਦ ਆਪਣੇ ਕੋਲ ਆ ਗਈਆਂ ਦੋ ਕੱਟੀਆਂ ਜੀ।
ਹਾਂਜੀ।
ਇਹ ਕਿੰਨੀ ਕਿੰਨੀ ਉਮਰ ਆ ਦੋ ਕੱਟੀਆਂ ਝੋਟੀਆਂ ਦੀ ਇਹਨਾਂ ਦੀ?
ਇਹ 14-15 ਮਹੀਨਿਆਂ ਦੀ ਆ, ਖੀਰੀਆਂ ਹੀ ਆ ਜਦੋਂ ਮੈਂ ਉਹ 10-11 ਮਹੀਨਿਆਂ ਦੀ ਆ, ਵੀ ਇਸੇ ਸੂਏ ਦੀ ਆ, ਮੱਝ ਦੀ ਤੋਕੜ ਹੋਈ ਆ।
ਅੱਛਾ, ਪਹਿਲੀ ਆ, ਠੀਕ ਹੈ ਜੀ।
ਹਾਂਜੀ
ਜਿਹੜੀ ਦੋਸਤੋ ਪਿੱਛੇ ਦੇਖ ਰਹੇ ਜੇ 10-11 ਮਹੀਨਿਆਂ ਦੀ ਹੈ, ਤੇ ਅਗਲੀ ਜਿਹੜੀ ਹੈ 15-14 ਮਹੀਨਿਆਂ ਦੀ।
ਹਾਂਜੀ ਹਾਂਜੀ।
ਇਹ 15-14 ਮਹੀਨਿਆਂ ਦੀ, ਕੋਈ 1.5 ਸਾਲ ਦੇ ਨੇੜੇ ਤੇੜੇ ਜਿਹੜੀ ਤੁਸੀਂ ਇਸ ਨੂੰ ਮੰਨ ਲਓ, ਠੀਕ ਹੈ ਜੀ।
ਆ ਇੱਥੇ ਖਿਲਾ ਲਓ।
ਬਾਕੀ ਸਿੰਗੀ ਸੁੰਗੀ ਆਸ ਕੱਟੀ ਦੀ ਵੀ ਵੇਖੋ, ਬਿਲਕੁਲ ਕੁੰਡੀ
ਦੋਵੇਂ ਬਹੁਤ ਕੁੰਡੀਆਂ ਕੱਟੀਆਂ।
ਠੀਕ ਹੈ। ਏਜ ਵੀ ਕੋਈ ਜ਼ਿਆਦਾ ਡਿਫਰੈਂਸ ਨਹੀਂ ਹੈਗਾ, ਥੋੜਾ ਹੀ ਫਰਕ ਹੈ, ਇਕੱਠੀਆਂ ਨੇ ਬਣ ਬੁਣ ਜਾਣਾ ਦੋਸਤੋ, ਜਿਹੜਾ ਵੀਰ ਅੱਗੇ ਸਾਂਭ ਸੰਭਾਲ ਵਾਲਾ ਲੈ ਕੇ ਜਾਊਗਾ। ਠੀਕ ਹੈ। ਤੇ ਸਿੰਗੋ ਸੁੰਗੋ ਦੋਵੇਂ ਬਹੁਤ ਜ਼ਿਆਦੀਆਂ ਸੋਹਣੀਆਂ ਨੇ, ਸ਼ੌਕੀਨ ਆ। ਤੇ ਆਹ ਜਿਹੜੀ 10-11 ਮਹੀਨਿਆਂ ਦੀ ਆ, ਬਾਕੀ ਥਣ ਥੋਣੇ ਦੀ ਝੋਲੀ ਝਾਲੀ ਦੇਖੋ।
ਬਹੁਤ ਸੋਹਣੀ।
ਆਹ ਵੇਖੋ। ਠੀਕ ਹੈ, ਆਓ ਵਿਖਾਇਓ ਜੀ, ਇਹਦੀ ਵੀ ਝੋਲੀ ਦਿਖਾ ਦਿਓ ਜੀ, ਥਣ ਥੁਣ। ਥੋੜਾ ਜਿਹਾ ਡਰਦੀ ਜ਼ਰੂਰ ਹੈ, ਕੋਈ ਗੱਲ ਨਹੀਂ।
ਬਹੁਤ ਸੋਹਣੇ, ਕੋਈ ਫੋਟ ਸਾਖ ਹੋਵੇ ਉਹ ਨਾ ਕੋਈ।
ਹਾਂ, ਚਾਰ ਥਣ ਇਸੇ ਕੋਈ ਚਾਰ ਥਣ, ਕੋਈ ਪੰਜਵਾਂ ਜਿਹੜਾ ਦੋਸਤੋ ਕੋਈ ਫੋਟ ਨਹੀਂ ਹੈਗੀ ਕਿਸੇ ਤਰ੍ਹਾਂ ਦੀ, ਉਹ ਵੀ ਦੱਸਣ ਯੋਗ ਸੀ ਆਪਾਂ ਜੇਕਰ ਹੁੰਦੀ।
ਪੂਰੇ ਚਾਰ ਥਣ।
ਤੇ ਅੱਛਾ ਵੀਰ ਜੀ, ਇਹ ਦੋਵਾਂ ਦਾ ਮੁੱਲ ਦੀ ਜੇਕਰ ਗੱਲ ਕਰ ਲਈਏ, ਸਿੰਗਲ ਸਿੰਗਲ ਦਾ ਕੀ ਰਹੂਗਾ, ਇਕੱਠੀਆਂ ਦਾ ਕੀ ਹੈ?
ਸਿੰਗਲ ਸਿੰਗਲ ਦਾ ਵੀਰ ਜੀ ਉਹਦਾ 17,000 ਰੁਪਈਆ ਮੰਗਦੇ ਆ।
ਹਾਂਜੀ।
ਇਹਦਾ 13,000।
ਠੀਕ ਹੈ।
ਤੇ ਜੇ ਕੋਈ ਜੋੜਾ ਲਊਗਾ ਤਾਂ ਚਲੋ ਉਸੇ ਹਿਸਾਬ ਨਾਲ ਫਿਰ ਕਰ ਲਾਂਗੇ, ਘੱਟ ਕਰ ਲਾਂਗੇ 2000।
ਇਹ ਤਾਂ ਵੈਸੇ 30,000 ਦਾ ਬਣ ਗਿਆ ਹੈ, ਜੋੜਾ 30,000 ਦਾ।
ਹਾਂਜੀ ਹਾਂਜੀ। ਹਾਂਜੀ, ਤੇ ਜੇ ਕੋਈ ਜੋੜਾ ਲਊ ਤੇ 25 ਦਾ ਦੇ ਦਾਂਗੇ। ਇਕੱਠਾ ਲਊ ਤੇ।
ਠੀਕ ਹੈ ਜੀ।
ਹਾਂਜੀ।
ਜੋੜਾ ਦੋਸਤੋ 25,000 ਦਾ, ਜੇਕਰ ਕਿਸੇ ਵੀਰ ਨੇ ਸਿੰਗਲ ਸਿੰਗਲ ਲੈਣੀ ਤੇ ਉਹ ਵੀ ਰੇਟ ਜਿਹੜਾ ਵੀਰ ਨੇ ਕਨਫਰਮ ਕਰਾਤਾ ਤੁਹਾਨੂੰ 17,000 ਇਸ ਵੱਡੀ ਝੋਟੀ ਦਾ ਤੇ 13,000 ਇਸ ਛੋਟੀ ਕੱਟੀ ਦਾ ਜਿਹੜੀ 11 ਮਹੀਨਿਆਂ ਦੀ ਹੈ।
ਹਾਂਜੀ।
ਇਕੱਠਾ ਜੇ ਵੈਸੇ ਕਾਊਂਟ ਟੋਟਲ 30,000 ਬਣਦਾ, ਜੇਕਰ ਇਕੱਠਾ ਕੋਈ ਵੀਰ ਖਰੀਦੂਗਾ ਤੇ 5,000 ਲੈਸ ਹੋ ਜੂਗੀ ਉਹਨੂੰ, ਇਹਨਾਂ ਜ਼ਰੂਰ ਵਿੱਚੋਂ ਗੁੰਜਾਇਸ਼ ਹੋ ਜੂਗੀ। ਠੀਕ ਹੈ, ਸਿੰਗਲ ਸਿੰਗਲ ਲੈਂਦਾ ਤੇ ਉਹ ਹਿਸਾਬ ਨਾਲ ਜਿਹੜਾ ਵਿੱਚੋਂ ਮਾਨਤਾਨ ਹੋ ਜੂਗਾ। ਠੀਕ ਆ, ਤੇ ਝੋਟੀਆਂ ਚੰਗੀਆਂ ਨੇ ਬਿਲਕੁਲ, ਅੱਗੇ 5-5 7-7 ਮਹੀਨੇ ਦੋਸਤੋ ਸਾਂਭ ਕੇ ਪਸ਼ੂ ਤੁਸੀਂ ਦੋਵੇਂ ਬਿਲਕੁਲ ਰਲਾ ਸਕਦੇ ਜੀ, AI ਦੇ ਕਾਬਲ ਹੋ ਸਕਦੀਆਂ ਨੇ। ਠੀਕ ਆ, ਇਹ ਦੋ ਝੋਟੀਆਂ, ਇੱਕ ਕੱਟੀ ਆ ਤੇ ਇੱਕ ਬਿਲਕੁਲ ਝੋਟੀ ਆ 1.5 ਕੁ ਸਾਲ ਦੀ। ਇਸ ਤੋਂ ਬਾਅਦ ਆ ਦੋ ਬੱਕਰੇ ਆ ਗਏ ਜੀ।
ਹਾਂਜੀ।
ਦੋ ਬੱਕਰੇ, ਇਹ ਕਿੰਨੀ ਕਿੰਨੀ ਉਮਰ ਦੇ ਆ ਦੋਵੇਂ?
ਇਹ ਉਮਰ ਇਹਨਾਂ ਦੀ ਕੋਈ 1.5 2-2 ਸਾਲ ਦੇ ਲਾਗੇ ਹੋਣੀ ਆ।
ਅੱਛਾ ਜੀ, 1.5 1.5 2-2 ਸਾਲ ਦੇ ਆ।
ਹਾਂਜੀ। ਹਾਂਜੀ।
ਠੀਕ ਆ, ਲਓ ਜੀ ਦੋਸਤੋ ਦੋ ਬੱਕਰੇ ਆ ਤੇ 1.5 1.5 2-2 ਸਾਲ ਦੀ ਜਿਹੜੀ ਉਮਰ ਇਹਨਾਂ ਦੋਵਾਂ ਦੀ, ਜੋੜੀ ਆ। ਠੀਕ ਆ, ਤੇ ਰੇਟ ਵੀਰ ਤੋਂ ਪੁੱਛਾਂਗੇ ਆਪਾਂ, ਜੋੜੀ ਕਿਸੇ ਵੀਰ ਨੇ ਖਰੀਦਣੀ ਹੈ ਤੁਸੀਂ ਖਰੀਦ ਸਕਦੇ। ਤੇ ਐਸਾ ਮੁੱਲ ਕੀ ਦਾ ਰਹੂਗਾ ਦੋਵੇਂ ਬੱਕਰਿਆਂ ਦਾ ਜੋੜੀ ਦਾ?
ਇਹ ਜੋੜਾ 20,000 ਦਾ ਦੇ ਦਾਂਗੇ ਵੀਰ ਜੀ।
20,000 ਦਾ ਜੀ।
ਹਾਂਜੀ।
ਠੀਕ ਹੈ ਜੀ।
ਹਾਂਜੀ। 10-10 ਹਜ਼ਾਰ ਦਾ।
ਠੀਕ ਆ, 10-10 ਹਜ਼ਾਰ ਦਾ ਵੀਰਾਂ ਦਾ ਵੀ ਇਹ ਦੇ ਦਾਂਗੇ ਦੋਸਤੋ, ਸਿੰਗਲ ਖਰੀਦਣਾ, ਇਕੱਠੀ ਜੋੜੀ ਖਰੀਦਣੀ ਹੈ ਤੇ 20,000 ਦੇ ਦੋਵੇਂ। ਠੀਕ ਆ, ਇਹ ਕਿਹੜੀ ਨਸਲ ਆ ਜਾਂਦੀ ਫਿਰ ਜੀ?
ਇਹ ਪਹਾੜੀ ਜੇ ਆ ਜੀ। ਆ ਮੈਂ ਬੀਟਲ ਆਖੀ ਜਾਈਏ, ਦੇਖਣ ਤੇ ਡਿਆ ਵੀ ਪਹਾੜੀ ਜੇ ਆ।
ਅੱਛਾ, ਪਹਾੜੀ ਹੈ, ਸਿੰਗ ਸੁੰਗ ਵੀ ਹੈ।
ਹਾਂਜੀ ਹਾਂਜੀ। ਹਾਂ ਹਾਂ।
ਹਾਂ,
ਮਾਸ ਵਾਲੇ ਕੰਮ 'ਚ ਵਧੀਆ।
ਬਿਲਕੁਲ ਬਿਲਕੁਲ।
ਹਾਂਜੀ ਹਾਂਜੀ।
ਠੀਕ ਹੈ ਜੀ। ਵਜਨ ਹੋਊਗਾ 30 35 35 ਕਿਲੋ? ਨਹੀਂ, ਘੱਟ ਹੋਊਗਾ,
ਘੱਟ ਹੋਣਾ ਨਹੀਂ, ਸਾਹਮਣੇ ਆ ਜੋ ਕੋ ਆ ਕੇ।
ਘੱਟ, ਹਾਂ ਸਾਹਮਣੇ।
ਹਾਂਜੀ ਹਾਂਜੀ।
ਬਿਲਕੁਲ। ਤੇ ਬਾਕੀ ਇੱਕ ਵਾਰੀ ਤੁਸੀਂ ਆਣ ਕੇ ਜਿਹੜਾ ਦੋਸਤੋ ਅੱਖੀਂ ਦੇਖ ਲਓ, ਜਿਹੜੇ ਵੀਰ ਕਾਰੀਗਰ ਹੈਗੇ ਆ ਜਾਂ ਇਹ ਚੀਜ਼ਾਂ ਖਰੀਦਣ ਦੇ ਚਾਹਵਾਨ ਹੋਣ, ਉਹ ਤੁਸੀਂ ਆਪਦੀ ਅੱਗੇ ਪਛਾਣ ਕਰ ਲਿਓ।
ਹਾਂ। ਆ ਕਿਉਂ?
ਠੀਕ ਆ। ਮੁੱਲ ਤੁਹਾਨੂੰ ਦੱਸਤਾ ਵੀਰ ਨੇ 20,000 ਦੋਵਾਂ ਦਾ। ਸਿੰਗਲ ਸਿੰਗਲ ਖਰੀਦਣਾ ਤੁਹਾਡੀ ਆਪਦੀ ਇੱਛਾ ਕਿਸੇ ਵੀਰ ਨੇ, ਠੀਕ ਆ। ਬੱਕਰੀਆਂ 'ਚ ਰੱਖਣੇ ਆ ਤੇ ਦੋਵੇਂ ਬੱਕਰੇ ਆ, ਠੀਕ ਹੈ ਜੀ। ਅੱਗੇ ਮੀਟਿੰਗ ਮੂਟਿੰਗ ਦੂਜਾ ਵੀ ਕੰਮ ਜੰਪ ਜੁੰਪ ਦਾ ਵੀ ਲਾਉਂਦੇ ਹੋਣਗੇ, ਪੈਂਦੇ ਹੈ।
ਹਾਂ ਹਾਂ, ਪੈਂਦੇ ਆ। ਹਾਂ ਹਾਂ, ਬਹੁਤ ਜ਼ਿਆਦਾ ਪੈਂਦੇ ਆ।
ਠੀਕ ਹੈ ਜੀ। ਤੇ ਬੋਲ ਕੇ ਨੰਬਰ ਆਪਣੇ ਵੀਰ ਜੀ, ਸੰਪਰਕ ਨੰਬਰ ਬੋਲ ਦਿਓ।
ਹਾਂਜੀ ਹਾਂਜੀ। 70874।
70874 ਜੀ।
26914।
26914।
ਹਾਂਜੀ, 70874 26914।
ਠੀਕ ਠੀਕ ਹੈ ਜੀ।
ਹਾਂਜੀ।
ਤੇ ਇਹ ਨੰਬਰ ਆ ਜਿਹੜੇ ਦੋਸਤੋ ਵੀਰ ਦੇ ਆਪਾਂ ਲਗਾਤਾਰ ਸਕਰੀਨ ਦੇ ਉੱਪਰ ਚੱਲਦੇ ਕਰਦੇ ਨੇ, ਨੰਬਰਾਂ ਤੇ ਤੁਸੀਂ ਸੰਪਰਕ ਕਰਕੇ ਗੱਲਬਾਤ ਕਰ ਸਕਦੇ ਜੀ। ਸੋ ਪਸ਼ੂ ਐਨੀਮਲ ਸਾਰੇ ਚੰਗੇ ਆ, ਨਰਖ ਪਰਖ ਕਰਕੇ ਆਪਣੀ ਤਸੱਲੀ ਕਰਕੇ ਜਿਹੜਾ ਐਨੀਮਲ ਪਸੰਦ ਆਊਗਾ ਉਹ ਖਰੀਦ ਸਕਦੇ ਹੋ ਤੁਸੀਂ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।